ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਮਿਸਤਰੀ ਦਾ ਕੰਮ ਚੈੱਕ ਤੇ ਆਹ ਦੇਖੋ ਯਾਰ, ਬਹੁਤ ਵਧੀਆ ਇਹ ਪਲਾਸਟਿਕ ਜੋ ਕਿ ਚੈਂਬਰ ਨੇ, ਬਹੁਤ ਵਧੀਆ ਨੇ ਤੇ ਇਹ ਜ਼ਰੂਰ ਪਾਉਣੇ ਚਾਹੀਦੇ ਆ, ਨਾ ਕਿ ਇਹ ਸਲਾਬ ਆਵੇ ਆਸੇ-ਪਾਸੇ ਕੰਧਾਂ ਤੇ, ਜੋ ਕਿ ਪਾਣੀ ਆ ਆਸੇ-ਪਾਸੇ ਨਹੀਂ ਪੈਂਦਾ, ਜਮਾਂ ਸਿੱਧਾ ਸਿੱਧਾ ਜਾਂਦਾ ਗਾ। ਆਹ ਤੁਸੀਂ ਦੇਖੋ, ਬਹੁਤ ਵਧੀਆ ਬਾਈ ਨੇ ਕੰਮ ਕੀਤਾ ਗਾ ਤੇ ਆਹ ਦੇਖੋ, ਸਾਰਾ ਕੁਲ ਪਲਾਸਟਿਕ ਦਾ ਹੀ ਆ ਬਈ। ਇਹ ਜ਼ਰੂਰ ਮਤਲਬ ਕਿ ਕੰਟੈਕਟ ਕਰਕੇ ਪਾਉਣਾ ਜ਼ਰੂਰ ਚਾਹੀਦਾ, ਜਿਹਦੇ ਕਰਕੇ ਇਹ ਸੇਫਟੀ ਰਹਿੰਦੀ ਆ ਤੇ ਆਸੇ-ਪਾਸੇ ਕੰਧਾਂ ਨੂੰ ਜੋ ਕਿ ਸਲਾਬ ਨਹੀਂ ਚੜ੍ਹਦੀ। ਦੂਸਰੇ ਮਤਲਬ ਕਿ ਜੋ ਹੁੰਦੇ ਆ ਚੈਂਬਰ, ਉਹ ਕਈ ਵਾਰ ਲੀਕ ਲੂਕ ਹੋ ਜਾਂਦੇ ਆ ਤੇ ਆਸੇ-ਪਾਸੇ ਹੁੰਦਾ, ਤੇ ਇਹ ਜੋ ਆ ਤੇ ਇਹਨਾਂ ਨੂੰ ਬਸ ਸਹੀ ਤਰੀਕੇ ਨਾਲ ਪਾਉਣ ਦਾ ਹੁੰਦਾ ਗਾ, ਜੋ ਪਾਏ ਜਾਣ ਤੇ ਫਿਰ ਸਾਰਾ ਕੁਛ ਸਹੀ ਹੁੰਦਾ ਗਾ ਬਈ। ਇਹ ਚੀਜ਼ ਜ਼ਰੂਰ ਪਾਉਣੀ ਚਾਹੀਦੀ ਆ, ਨਵੀਂ ਤਕਨੀਕ ਹੈਗੀ ਆ ਤੇ ਪਲਾਸਟਿਕ ਹੁੰਦੀ ਆ, ਬਹੁਤ ਮਜ਼ਬੂਤੀ ਦੇ ਨਾਲ ਇਹ ਹੁੰਦਾ ਗਾ, ਮ ਬਹੁਤ ਮਜ਼ਬੂਤ ਹੁੰਦਾ ਗਾ ਤੇ ਜਿਹਦੇ ਕਰਕੇ ਸਾਰਾ ਕੁਛ ਸਹੀ ਰਹਿੰਦਾ ਹੈਗਾ ਗਾ ਤੇ ਇਹ ਜ਼ਰੂਰ ਪਵਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।